ਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ REDJHAAZ PATIALA ਤੇ। ਦੇਖ ਸਕਦੇ ਹੋ ਬਾਈ ਜੀ, ਆਪਣੇ ਕੋਲ ਬਿਨਾਂ ਪੇਂਟ ਤੋਂ ਵੀ ਟਰਾਲੇ ਤਿਆਰ ਖੜੇ ਆ। ਪੇਂਟ ਵਾਲੇ ਸੋਲਾਂ, ਚੌਦਾਂ, ਬਾਰਾਂ, ਗਿਆਰਾਂ ਸਾਰੇ ਸਾਈਜ਼ ਤਿਆਰ ਕਰ ਰਹੇ ਆ ਆਪਾਂ। ਇੱਧਰ ਚੌਦਾਂ ਸੱਤ, ਬਾਰਾਂ ਸਾਢੇ ਛੇ, ਕੋਈ ਵੀ ਸਾਈਜ਼ ਲੈਣਾ ਕਿਸੇ ਵੀਰ ਨੇ ਆਪਣੇ ਨਾਲ ਕਰ ਲਿਓ ਸੰਪਰਕ। ਆਪਾਂ ਸ਼ੁਰੂ ਤੋਂ ਦਿਖਾਉਂਦੇ ਆ ਟਰਾਲੇ ਤੁਹਾਨੂੰ। ਇੱਕ ਬਾਰਾਂ ਸਾਢੇ ਛੇ ਤਿਆਰ ਹੋਇਆ ਬਾਈ ਜੀ, ਸੌਰੀ ਇੱਕੀ ਪਲੱਸ ਵਜਨ ਕੰਡੇ ਤੇ ਲਾ ਕੇ ਦਵਾਂਗੇ। ਦੋ ਫੁੱਟ ਬਾਡੀ, ਢਾਈ ਫੁੱਟ ਵਿੱਡ, ਅੱਠ ਇੰਚੀ ਚਾਸੀ ਟਾਟਾ ਸੇਲ ਦੀ, ਜਹਾਜੀ ਫਰਸ਼ ਛੇ ਐਮ ਐਮ, ਸਾਈਡ ਚਾਦਰ ਬਾਰਾਂ ਗੇਜ, ਲੇਜ਼ਰ ਕਟਿੰਗ ਵਾਲਾ ਮੋਟੇ ਪੈਪਾਂ ਵਾਲਾ ਬੈੱਡ, ਦੋ ਫਾਟ ਡਾਲਾ, ਡਬਲ ਟਾਇਰ, ਦਸ ਨਟੀ ਹੱਬ, ਚਾਰ ਇੰਚੀ ਹਿੱਸਾ ਤੇ ਇੱਕ ਲੱਖ ਪਚਾਸੀ ਹਜ਼ਾਰ ਦੀ ਦੇ ਦਾਂਗੇ ਬਾਈ ਜੀ। ਇਹ ਡਬਲ ਲੌਕ ਲੱਗਿਆ ਹੋਇਆ, ਜਾਲੀ ਜੋਲੀ ਲੱਗੀ ਹੋਈ ਬੈੱਡ ਤੇ, ਸਟਿੱਕਰ ਕੰਪਲੀਟ। ਚੌਦਾਂ ਸੱਤ ਬਾਈ ਜੀ ਦੋ ਲੱਖ ਪੈਂਤੀ ਹਜ਼ਾਰ ਦੀ, ਡਬਲ ਜੈਕ, ਸਤਾਈ ਕੁਇੰਟਲ ਵਜਨ, ਪੰਜ ਇੰਚੀ ਗੋਲ ਹਿੱਸਾ, ਪੰਦਰਾਂ ਪੰਦਰਾਂ ਟਨ ਦੇ ਦੋ ਜੈਕ, ਡਬਲ ਟਾਇਰ, ਚਾਰ ਦੋ ਦਾ ਬੱਤਾ, ਜਾਜੀ ਫਰਸ਼ ਛੇ ਐਮ ਐਮ, ਸਾਈਡ ਚਾਦਰ ਦਸ ਗੇਜ, ਦੋ ਸਵਾ ਦੋ ਫੁੱਟ ਬਾਡੀ ਤੇ ਢਾਈ ਫੁੱਟ ਵਿੱਡ, ਲੇਜ਼ਰ ਕਟਿੰਗ ਵਾਲਾ ਮੱਛੀ ਹੁੱਕ, ਦੋ ਲੱਖ ਪੈਂਤੀ ਹਜ਼ਾਰ ਦਾ, ਮੰਜਾ ਮੁੰਜਾ ਲੱਗਿਆ ਹੋਇਆ। ਇਹ ਲਾਲ ਰੰਗ ਦਾ ਤਿਆਰ ਖੜਾ ਬਾਈ ਜੀ ਬਿਨਾਂ ਮੰਜੇ ਤੋਂ, ਬਸ ਬਾਕੀ ਮਾਲ ਸਾਰਾ ਸੇਮ ਆ, ਸਿਰਫ ਮੰਜਾ ਨਹੀਂ ਲੱਗਿਆ ਹੋਇਆ, ਦੋ ਲੱਖ ਤੀਹ ਹਜ਼ਾਰ ਦਾ। ਤੇ ਬਾਰਾਂ ਸਾਢੇ ਛੇ ਜਿਹੜਾ ਸੇਮ ਉਧਰ ਮਾਲ ਦੱਸਿਆ ਤੁਹਾਨੂੰ, ਉਹੀ ਸੇਮ ਇਹ ਇੱਕ ਲੱਖ ਅੱਸੀ ਹਜ਼ਾਰ ਦਾ। ਇਹਦੇ ਬਸ ਬਾਡੀ ਤੇ ਐਂਗਲ ਆ, ਉਹਦੇ ਪੈਪ ਆ, ਇੰਨਾ ਕੁ ਫਰਕ ਆ। ਚੌਦਾਂ ਸੱਤ ਖੜਾ ਬਾਈ ਜੀ ਦੋ ਲੱਖ ਪੈਂਤੀ ਹਜ਼ਾਰ ਦਾ। ਇਹ ਚੌਦਾਂ ਸੱਤ ਆਰਡਰ ਤੇ ਬਣਿਆ, ਪੇਂਟ ਹੋਣਾ ਬਾਕੀ। ਬਾਕੀ ਕੁਆਲਿਟੀ ਚੈੱਕ ਕਰੋ ਬਾਈ ਜੀ ਆਪਣੇ ਮਾਲ ਦੀ, ਸਾਰਾ ਮਾਲ ਨਹੀਂ ਹੁੰਦਾ, ਪੂਰੀ ਵੈਲਡਿੰਗ ਲੇਅਰ ਹੁੰਦੀ ਹੈ ਪੂਰੀ। ਬਿਨਾਂ ਪੇਂਟ ਤੋਂ ਇੱਕ ਟਰਾਲਾ ਹੋਰ ਖੜਾ, ਉਹ ਆਪਣਾ ਪੰਚਕੂਲਾ ਜਾਣਾ, ਭੁੱਲਚੱਕ ਪਿੰਡ ਆ ਬਾਈਆਂ ਦਾ। ਇਹ ਚੌਦਾਂ ਸੱਤ ਆ, ਇਹ ਵੀ ਆਰਡਰ ਤੇ ਬਣਿਆ ਹੋਇਆ, ਜਾਜੀ ਫਰਸ਼, ਪੇਂਟ ਹੋਣਾ ਬਾਕੀ ਆ। ਤੇ ਅੱਗੇ ਸੋਲਾਂ ਸੱਤ ਖੜਾ, ਡਬਲ ਜੈਕ, ਦੋ ਲੱਖ ਪਝੱਤਰ ਹਜ਼ਾਰ ਦਾ ਉਹ, ਸਵਾ ਦੋ ਬਾਡੀ, ਢਾਈ ਫੁੱਟ ਵਿੱਡ, ਦਸ ਇੰਚੀ ਚਾਸੀ, ਡਬਲ ਜੈਕ, ਰੇਲ ਦਾ ਹਿੱਸਾ ਗੋਲ, ਪੰਜ ਇੰਚੀ ਜਾਜੀ ਫਰਸ਼, ਡਬਲ ਜੈਕ ਹੈ, ਦੋ ਲੱਖ ਪਝੱਤਰ ਹਜ਼ਾਰ ਦਾ। ਬਾਕੀ ਕਿਸੇ ਵੀਰ ਨੇ ਕੋਈ ਵੀ ਸਾਈਜ਼ ਆਰਡਰ ਤੇ ਤਿਆਰ ਕਰਵਾਉਣਾ, ਸੰਪਰਕ ਕਰ ਲਿਓ।